ਕਿ ਅਸੀਂ ਕੱਲ ਗੁਰੂ ਹਰਕ੍ਰਿਸ਼ਨ ਪਾਸ਼ਾ ਦੇ ਦਰ ਤੇ ਅਰਦਾਸ ਕੀਤੀ ਸੀ ਅਸੀਂ ਅਰਦਾਸ ਕੀਤੀ ਸੀ ਕਿ ਜਿਹੜੀ ਔਰੰਗਜ਼ੇਬੀ ਸੋਚ ਦੇ ਖਿਲਾਫ ਗੁਰੂ ਹਰਕ੍ਰਿਸ਼ਨ ਪਾਸ਼ਾ ਨੇ ਮਲੇਸ਼ ਨੂੰ ਦਰਸ਼ਨ ਨਹੀਂ ਦਿੱਤੇ ਸੀ ਅੱਜ ਔਰੰਗਜ਼ੇਬੀ ਸੋਚ ਤੇ ਪੈਰਾ ਦੇ ਰਹੇ ਹੈ ਦਿੱਲੀ ਦੇ ਸਰਸਾ ਕਾੜੋਂ ਦਿੱਲੀ ਸਰਕਾਰ ਉਸ ਔਰੰਗਜ਼ੇਬੀ ਸੋਚ ਦੇ ਖਿਲਾਫ ਅੱਜ ਮੈਂ ਸਮਝਦਾ ਕਿ ਹਾਈ ਕਮਾਂਡ ਸਾਡੀ ਨੇ ਅਸੀਂ ਦੋਵਾਂ ਨੇ ਅਸਤੀਫੇ ਦਿੱਤੇ ਨੇ ਪ੍ਰਾਈਮ ਮਿਨਿਸਟਰ ਨੂੰ ਸਾਰੀ ਡਿਟੇਲ ਅਸੀਂ ਲਿਖੀ ਹੈ ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹਨਾ ਵਾ ਸੰਗਤ ਨੂੰ ਬਾਕੀ ਗੱਲਾਂ ਛੱਡੋ ਕੀ ਕਰਦੇ ਨੇ ਗੁਰਦੁਆਰਿਆਂ ਚ ਕੀ ਨਹੀਂ ਕਰਦੇ ਤੁਹਾਨੂੰ ਸਾਰਾ ਕੁਝ ਪਤਾ ਹੈ ਮੈਂ ਇੱਕੋ ਗੱਲ ਕਹਿਣਾ ਚਾਹ ਰਿਹਾ ਵਾ ਕਿ ਅੱਗੇ ਵੀ ਮੈਂ ਸੰਗਤ ਨੂੰ ਕਿਹਾ ਸੀ ਕਿ ਸਾਡਾ ਜੀ ਕਰਦਾ ਹੁਣ ਇਹ ਸਿਆਸਤ ਤੋਂ ਪਾਸੇ ਹੋ ਜਾਈਏ ਅੱਜ ਮੈਂ ਆਪਣੀ ਝੋਲੀ ਹੱਟਦਾ ਪਿਆਵਾ ਅੱਜ ਮੈਂ ਆਪਣੀ ਝੋਲੀ ਹੱਟ ਰਿਹਾ ਸੰਗਤ ਅੱਗੇ ਸੰਗਤ ਜੀ ਜੇ ਗੁਰੂ ਘਰ ਬਚਾਣੇ ਨੇ ਤੇ ਇਹ ਜਿਹੜੇ ਔਰੰਗਜ਼ੇਬੀ ਸੋਚ ਵਾਲੇ ਮਲੇਛ ਜਿਹੜੇ ਨੇ ਜਿਹੜੇ ਸਰਕਾਰੀ ਪਿੱਠੂ ਨੇ ਇਹਨਾਂ ਤੋਂ ਪਿੱਛਾ ਛੜਾ ਲਓ ਇਹਨਾਂ ਤੋਂ ਗੁਰੂ ਘਰ ਛੜਾ ਲਓ ਨਹੀਂ ਤੇ ਇਹ ਜੋ ਮੰਤ ਨਰੈਣੂ ਕਰਦਾ ਰਿਹਾ ਨਨਕਾਣਾ ਸਾਹਿਬ ਪੰਜਾ ਸਾਹਿਬ ਇਹ ਸਾਰਾ ਕੁਝ ਇੱਥੇ ਹੁੰਦਾ ਪਿਆ ਕਰਾਨਗੇ ਨਹੀਂ ਹੁੰਦਾ ਪਿਆ ਮੈਂ ਸਮਝਦਾ ਹੁਣ ਸੰਗਤ ਨੂੰ ਜਾਗਣਾ ਪਏਗਾ